ਰਣਜੀਤ ਸਿੰਘ ਰਾਣਾ ਪੁੱਤਰ ਹਰਜਿੰਦਰ ਸਿੰਘ ਵਾਸੀ ਤਰਨਤਾਰ ਰੋਡ ਨੂੰ ਗ੍ਰਿਫਤਾਰ ਕਰਕੇ ਇਹਦੇ ਕੋਲ ਇੱਕ ਚੋਰੀ ਸੁਦਾ ਐਕਟਿਵਾ ਬਰਾਮਦ ਕੀਤੀ ਹਾਲੇ ਵੀ ਛਾਨਣ ਕਰ ਰਹੇ ਆ ਇਹਦੇ ਬਾਰੇ ਪਤਾ ਕਰ ਰਹੇ ਆ ਹਾਲੇ ਫਿਲਹਾਲ ਤੇ ਇਹਦੇ ਤੇ ਮੁਕਦਮਾ ਨਹੀਂ ਦਾ ਕੋਈ ਦਰਜਾ ਜਰਾਇਆ ਸਰ ਕਿਹੜੀ ਜਗ੍ਹਾ ਤੋਂ ਕਾਬੂ ਕੀਤਾ ਗਿਆ ਇਹਨੂੰ 3.5 ਤੋਂ ਕਾਬੂ ਕੀਤਾ ਗਿਆ ਜੀ ਇਹਦਾ ਬੈਕਗ੍ਰਾਉਂਡ ਕੀ ਹੈ ਜੀ ਬੈਕਗ੍ਰਾਉਂਡ ਇਹ ਨਸ਼ਾ ਕਰਦਾ ਆਦੀ ਹੈ ਕੀ ਐਕਵਾ ਮੋਟਰ ਥੱਕ ਵਗੈਰਾ ਚੋਰੀ ਕਰਕੇ ਵੇਚਦਾ ਕੇ ਇਸ ਤੋਂ ਪਹਿਲਾਂ ਵੀ ਕੋਈ ਇਹਨਾਂ ਨੇ ਚੋਰੀ ਜਿਹੀ ਆਹ ਉਹ ਵੀ ਇਹਨਾਂ ਰਮਾਂਡ ਆਇਆ ਤੇ ਅੱਗੇ ਬਾਕੀ ਵੀ ਪੁੱਛ ਗਏ ਜਿੰਦਾ ਵੀ ਹੋਏਗੀ ਕਰਕੇ ਚੋਬੀ ਹੋਏਗਾ ਕੋਲ ਕੋਲ ਕਰਕੇ ਤੇ ਚੋਰੀ ਕਰਕੇ ਗਾ ਕਿੱਥੇ ਵੇਚਦਾ ਪੁੰਦਾ ਸੀ ਕੋਈ ਪਤਾ ਲੱਗਿਆ ਜੀ ਉਹਦੀ ਇਹਨਾਂ ਨੇ ਰਮਾਂਡ ਲੈ ਕੇ ਨੂੰ ਗ੍ਰਿਫਤਾਰ ਕੀਤਾ ਜੀ ਰਮਾਂਡ ਲੈ ਕੇ ਅੱਗੇ ਬਾਕੀ ਬਰੀਕੀ ਦਾ ਪੁੱਛਤੀ ਸਰ ਇਹਦੇ ਕੋਲ ਵੀ ਗੈਂਗ ਮੈਂਬਰ ਮੇਰੇ ਨਾਲ ਹੈਗੇ ਜਿਹੜੇ ਨਹੀਂ ਫਰੇਮ ਹੋਣਗੇ ਦੇਖੋ ਇਹ ਹਾਲੇ ਦੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਆਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੋ ਜੋ ਨਾਲ ਹੋਏਗੇ ਉਹਨਾਂ ਨੂੰ ਵਿੱਚ ਇਨਵੋਲ ਕੀਤਾ ਜਾਵੇ ਕਿੰਨੀ ਗੰਗਤ ਹੈ ਇਹ ਨੂੰ ਮਨੇ ਕੀ ਪੈਂਟਿਕਸਾਲ ਦੇ ਸਰ ਜਿਹੜੇ ਨਸ਼ੇ ਦਾ ਆਦੀ ਹੈ ਨਸ਼ੇ ਪਤਾ ਕਿੱਥੋਂ ਉਹ ਨਸ਼ੇ ਕਿੱਥੋਂ ਲੈਂਦਾ ਹੈ ਜਾਂ ਕੀ ਕਰਦਾ ਕੁਛੇ ਵਾਰ ਦਿਖਾਈ ਆਪ ਹਾਲੇ ਦੀ ਦੀ ਪੁਸ਼ਟੀਸ਼ ਕਰ ਲਈ ਬਾਕੀ ਹੈ ਨੇ ਰੈਸਟ ਕੀਤਾ ਐਕਟੂਆਪ ਰਾਮ ਕੀਤੀ ਹੈ ਐਮੋਲ ਮੰਜੋਬ ਅਦਾਲਤੇ ਪੇਸ਼ ਕਰਕੇ ਇਹਦਾ ਇਹਦਾ ਰਵਾਨਾ ਹਾਸਲ ਕਰਕੇ ਅਗਲੇ ਕਰ ਰੇ ਹੋਏ ਨੇ ਸਰ ਸੈਂਚਰੀ ਐਕਟਿਵ ਸੀ ਲੋਕਲ ਸੀ ਵਾਰ ਤੋਂ ਪਰੋ ਨੀ ਨੀ ਕੋਰਨਲੋ ਹਸਪੀਟਲ ਤੋਂ ਚੋਰੀ ਕੀਤੀ ਸੀ ਹਾਂਜੀ ਜਿਹੜੀ ਕਹਿੰਦੇ ਮੁਤਾਬਕ ਇਹਨਾਂ ਕੋਰਨਲੋ ਹਸਪੀਟਲ ਤੋਂ ਚੋਰੀ ਕੀਤੀ ਆ ਬਾਕੀ ਉਹਦਾ ਹੁਣ ਸੈਂਚਰੀ ਤੇ ਵੇਚਦਾ ਹੈਗਾ ਉਹ ਇਹਦੇ ਵੀ ਕੀ ਕਾਰਵਾਈ ਕੀਤੀ ਜਿੱਥੇ ਗੈਂਟਲਿੰਗ ਵਗੈਰਾ ਕਰੀਆਂ ਵੇਚਦਾ ਹੋਗਾ ਹਾਂਜੀ ਤੇ ਵੇਚਦਾ ਉਹਨੂੰ ਫੜਕਿਓ ਫੜਕਿਓ ਉਹਨੇ ਚਾਰ ਦਿਨ ਬਾਰੇ ਇੱਕ ਦੱਸਿਆ ਵਾ ਕਿ ਕਿਨੂੰ ਵੇਚਦਾ ਨਹੀਂ ਨੇ ਹਲੇ ਇਹਨੇ ਕੋਈ ਦੱਸਿਆ ਨਹੀਂ ਹਲੇ ਆਪਾਂ ਉਹਨੂੰ ਅੱਜ ਮਾਨਜੋ ਅਦਾਲਤ ਤੇ ਪੇਸ਼ ਕਰਨਾ ਹੈ ਪੇਸ਼ ਕਰਕੇ ਰਿਮਾਂਡ ਲੈ ਕੇ ਕੋ ਪ੍ਰੇਕੀ ਦਾ ਪੁਸ਼ਕੀਸ਼ ਕੀਤੀ ਜਾਵੇਗੀ ਕਿਉਂਦੇ ਸਭ ਇਹ ਪੱਕਾ ਸਾਹਮਣੇ ਆਣਗੇ ਉਸ ਤੋਂ ਕਹਿੰਦੇ ਸਿਰ ਬਾਕੀ ਵੀ ਦੋਸ਼ੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਇਸ ਤਰ੍ਹਾਂ ਦੇ ਵਾਰਦਾਤਾਂ ਦਾ ਅੰਜਾਮ ਦਿੰਦੇ ਆਂ ਜੀ ਦੇਖੋ ਜੀ ਦੋਸ਼ੀ ਜਿੱਦਾ ਮਰਜੀ ਸ਼ਾਤਰ ਹੋਵੇ ਫੜਿਆ ਤੇ ਉਹਨੇ ਕਦੀ ਨਹੀਂ ਜਾਣਾ ਹੀ ਹੈ ਫੜਿਆ ਤੇ ਉਹਨੇ ਕਦੀ ਨਹੀਂ ਜਾਣਾ ਹੀ ਹੈ ਕਿਤੇ ਨਾਲ ਬੈਟਰ ਹੈ ਕਿ ਵਧੀਆ ਆਪਣੀ ਜ਼ਿੰਦਗੀ ਬਿਨੈਕ ਕਰ ਲੈ ਤੇ ਇਹੋ ਜਿਹੀ ਕਮਾਂ ਤੋਂ ਦੂਰ ਹੀ ਰਹਿਣ ਤੇ ਵਧੀਆ ਹੈ ਜੀ ਪਰਵਾਹ ਚ ਕੌਣ ਕੌਣ ਸੀ ਕੁਝ ਪਤਾ ਲੱਗਾ ਕਿ ਕਿੰਨਾ ਵੱਡਾ ਇਹਦੀ ਫਾਦਰ ਦੀ ਜੱਥ ਹੋਈ ਹੈ ਇੱਕ ਤਾਂ ਬਰਦਨ ਨਾਲ ਉਹ ਕੰਪੇਅਰ ਕਰਦਾ ਆਪਣਾ ਮੈਂਟਨੂਟਰੀ ਕਰਦਾ ਉਹਦਾ ਨਹੀਂ ਇਨਵੋਲਵਮੈਂਟ ਹੈ ਇਹਦੇ ਚ ਕੋਈ ਪਰ ਉੱਪਰ ਰਹਿਣਾ ਲੱਗਦਾ ਦਿਖੋ ਲੱਗ ਜੀ ਇਹ ਕਰਤਾਨ ਰੋੜਦਾ ਹੈਗਾ ਜੀ ਆਪਣੇ ਦਲਾਂਵੰਡੀ ਦੀ ਬੈਕ ਸਾਈਡ ਤੇ ਸ਼ਰਮਾ ਕਲੋਨੀ ਹੈ ਉੱਥੇ ਹੈ